ਮੰਮੀ, ਤੁਹਾਡਾ ਨਾ ਰੋਜ਼ ਦਾ ਆਹੀ ਕੰਮ ਆ, ਤੁਸੀਂ ਟਾਈਮ ਨਾਲ ਜਮਾਂ ਦਵਾਈ ਨਹੀਂ ਲੈਂਦੇ ਹੈਗੇ। ਖੜੇ ਹੋ, ਲਓ ਦਵਾਈ ਲਓ।
ਕੁੜੇ ਧੀਏ, ਆਪੇ ਆਰਾਮ ਆ ਜਾਊਗਾ।
ਐਵੇਂ ਕਿਵੇਂ ਆਰਾਮ ਆਜੂ ਮੰਮੀ? ਆ ਲਓ, ਦਵਾਈ ਲਓ।
ਹੈ ਨਹੀਂ, ਦਵਾਈ ਨੂੰ ਕੀ ਹੈ?
ਫੇਰ ਹੀ ਆਰਾਮ ਆਊਗਾ ਜੇ ਦਵਾਈ ਲਓਗੇ, ਐਵੇਂ ਆਰਾਮ ਆਉਂਦਾ ਹੈਗਾ? ਆ ਲਓ।
ਕੁੜੇ ਧੀਏ, ਮੈਨੂੰ ਤਾਂ ਇੱਕ ਗੱਲ ਦੱਸ।
ਹਾਂ ਮੰਮੀ।
ਤੂੰ ਜਿੱਦੇ ਦੀ ਆਈ ਐ, ਚੁੱਪ ਚੁੱਪ ਜੇ ਰਹਿਨੀ ਐ, ਕੀ ਗੱਲ ਐ?
ਬੇਬੇ, ਮੈਨੂੰ ਐ ਸੀ ਵੀ ਚੱਲ ਤੂੰ ਬਿਮਾਰ ਐ, ਨਾਲ ਤਾਂ ਤੇਰਾ ਪਤਾ ਲਿਆ ਕਰੂੰਗੀ, ਨਾਲੇ 4 ਦਿਨ ਲਾ ਆਉਂਗੀ। ਕਿਉਂ ਬੇਬੇ, ਮੈਂ ਆ ਨਹੀਂ ਸਕਦੀ? ਮੇਰਾ ਘਰ ਨਹੀਂ ਹੈਗਾ ਇਹ?
ਲੈ ਕੁੜੀ ਧੀਏ, ਤੇਰਾ ਹੀ ਘਰ ਹੈਗਾ, ਤੂੰ ਦਿਨ ਆ ਰਾਤ ਆ। ਨਾਲੇ ਮੇਰਾ ਕੀ ਪਤਾ ਮੈਂ ਕਦੋਂ ਦੁਨੀਆ ਛੱਡ ਜਾਂ, ਰੋਜ਼ ਬਿਮਾਰ ਰਹਿਨੀ ਆ।
ਬੇਬੇ, ਹੋਰ ਹੀ ਗੱਲਾਂ ਮਾਰੀ ਜਾਨੀ ਆ ਤੂੰ ਤਾਂ। ਤੂੰ ਐਂ ਕਰ, ਆਰਾਮ ਕਰ ਲੈ, ਦਵਾਈ ਲੈਤੀ ਆ।
ਚੱਲ ਧੀਏ, ਚੰਗਾ।
ਭੈਣੇ, ਕਿੱਕਣ ਹੈ?
ਠੀਕ ਆ ਭੈਣੇ, ਬਹਿ ਜਾ।
ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ ਭੈਣੇ, ਬਸ ਵਾਹ ਵਾਹ ਜੀ ਆ।
ਹਾਂ।
ਕੁੜੇ ਪ੍ਰੀਤ।
ਹਾਂਜੀ ਬੇਬੇ। ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ੍ਰੀ ਅਕਾਲ ਭੈਣੇ।
ਹੋਰ ਠੀਕ ਹੋ ਜੀ?
ਹਾਂ, ਤੂੰ ਦੱਸ, ਠੀਕ ਹੈ?
ਹਾਂਜੀ, ਤੁਸੀਂ ਬੈਠੋ, ਮੈਂ ਪਾਣੀ ਲੈ ਕੇ ਆਉਂਦੀ ਹਾਂ।
ਪਾਣੀ ਤਾਂ ਮੈਂ ਫੇਰ ਹੀ ਪੀ ਲੂੰ।
ਹਾਂਜੀ ਤਾਈ।
ਹਾਂ, ਪਾਣੀ ਤਾਂ ਮੈਂ ਫੇਰ ਠਹਿਰ ਕੇ ਪੀ ਲੂੰ।
ਆ ਜਾਓ ਤਾਈ, ਫਿਰ ਅੰਦਰ ਆ ਜਾਓ।
ਪਾਣੀ ਪੀਣਾ ਸੀ ਲੈ। ਏ ਪ੍ਰੀਤ, ਕੁੜੇ ਮੈਂ ਪਾਣੀ ਦੇ ਜਾ ਪੁੱਤ। ਲੈ, ਉਹ ਨਹੀਂ ਸੁਣਦੀ ਹੈਗੀ, ਗੱਲਾਂ ਲੱਗ ਗਈ ਕਰਨ। ਆਪ ਹੀ ਪੀ ਕੇ ਆਉਣੀ ਆ ਪਾਣੀ।
ਓਹੋ, ਆਪ ਹੀ ਪੀਆ ਮੈਂ ਹੌਲੀ ਹੌਲੀ।
ਹਾਂਜੀ ਤਾਈ, ਕੀ ਗੱਲ ਹੋ ਗਈ?
ਦੀਪ ਦਾ ਫੋਨ ਆਇਆ ਸੀ ਪੁੱਤ ਮੈਨੂੰ।
ਅੱਛਾ।
ਤੂੰ ਲੜ ਕੇ ਆ ਗਈ ਉਹਦੇ ਨਾਲ?
ਨਾ ਤਾਈ, ਮੈਂ ਕਿਉਂ ਲੜੂੰਗੀ?
ਲੈਣ ਆਉਣਾ ਉਹਨੇ ਤੈਨੂੰ।
ਮੈਨੂੰ ਲੈਣ ਆਉਣਾ?
ਹਾਂ ਪੁੱਤ।
ਨਹੀਂ ਨਹੀਂ ਤਾਈ, ਸਾਰੀ ਗੱਲ ਤੈਨੂੰ ਮੈਂ ਦੱਸਦੀ ਆ।
ਹਾਂ ਪੁੱਤ।
ਮੈਂ ਲੜ ਕੇ ਨਹੀਂ ਸੀ ਆਈ।
ਹਾਂ।
ਉਹਨਾਂ ਨੇ ਮੈਨੂੰ ਘਰੋਂ ਕੱਢਿਆ।
ਹਾਂ।
ਮੈਨੂੰ ਕਹਿੰਦੇ ਜਿੰਨਾ ਟਾਈਮ ਜ਼ਮੀਨ ਨਹੀਂ ਨਾ ਲੈ ਕੇ ਆਉਂਦੀ, ਓਨਾ ਟਾਈਮ ਸਾਡੇ ਘਰੇ ਨਾ ਵੜੀਂ। ਜਦੋਂ ਤਾਈ ਤੁਹਾਨੂੰ ਪਤਾ ਸੀਗਾ ਵੀ ਉਹ ਜ਼ਮੀਨ ਦੇ ਲਾਲਚੀ ਨੇ, ਤਾਂ ਤੁਸੀਂ ਮੇਰਾ ਰਿਸ਼ਤਾ ਉੱਥੇ ਕਿਉਂ ਕਰਵਾਇਆ? ਉਹਨਾਂ ਨੇ ਮੇਰੇ ਨਾਲ ਹੀ ਜ਼ਮੀਨ ਨਾਲ ਰਿਸ਼ਤਾ ਕੀਤਾ ਸੀਗਾ।
ਐਂ ਗੱਲ ਤੀ ਪੁੱਤ?
ਹਾਂ ਤਾਈ, ਆਹੀ ਗੱਲ ਸੀ। ਹੁਣ ਭਾਵੇਂ ਆਪਦੇ ਕੋਲੋਂ ਕੁਛ ਮਰਜ਼ੀ ਜੋੜ ਜੋੜ ਕੇ ਬਣਾਈ ਜਾਣ। ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ।
ਹਾਂ ਪੁੱਤ।
ਜੇ ਮੈਂ ਆਪਦੀ ਮਾਂ ਦੀ ਜ਼ਮੀਨ ਵੇਚਤੀ, ਤਾਂ ਮੇਰੀ ਮਾਂ ਕਿੱਥੇ ਜਾਊਗੀ?
ਹਾਂ ਪੁੱਤ। ਉਹਨੇ ਵੀ ਰੋਟੀ ਖਾਣੀ ਹੈ।
ਪਰ ਇਹ ਗੱਲ ਉਹ ਨਹੀਂ ਨਾ ਸੋਚਦੇ ਤਾਈ।
ਆਹੋ, ਰੋਟੀ ਤਾਂ ਇਹਨੇ ਵੀ ਖਾਣੀ ਹੈ ਜ਼ਮੀਨ ਦੇ ਕੇ। ਇਹ ਕੀ ਕਰੂਗੀ ਫਿਰ ਦੱਸ? ਮੈਨੂੰ ਤਾਂ ਪਤਾ ਨਹੀਂ ਤੀ ਜ਼ਮੀਨ ਦੇ ਬਾਰੇ ਵੀ ਜ਼ਮੀਨ ਬਾਰੇ ਗੱਲ ਕਰਨਗੇ ਉਹ।
ਹੁਣ ਤਾਂ ਤਾਈ ਕੁਛ ਮਰਜ਼ੀ ਹੋ ਜੇ, ਮੈਂ ਤਾਂ ਉੱਥੇ ਜਾਣਾ ਹੀ ਨਹੀਂ।
ਹਾਂ। ਜਾਣਾ ਤਾਂ ਪਊਗਾ ਪੁੱਤ, ਜਾਣਾ ਤਾਂ ਪਊਗਾ।
ਨਹੀਂ ਤਾਈ, ਅੱਜ ਉਹ ਜ਼ਮੀਨ ਮੰਗ ਰਹੇ ਨੇ, ਕੱਲ੍ਹ ਨੂੰ ਉਹ ਘਰ ਮੰਗਣਗੇ, ਫਿਰ ਸਾਡੇ ਕੋਲੇ ਕੀ ਰਹਿ ਜੂ?
ਹਾਂ।
ਮੇਰੀ ਮੰਮੀ ਕਿੱਥੇ ਜਾਊਗੀ?
ਮੰਮੀ ਦਾ ਵੀ ਫਿਰ ਹੁਣ ਭਾਈ, ਹੁਣ ਮੰਮੀ ਨਾਲ ਗੱਲ ਕਰ ਤੂੰ, ਕੀ ਕਹਿੰਦੀ ਹੈ।
ਨਹੀਂ ਤਾਈ, ਮੇਰੀ ਮਾਂ ਤਾਂ ਪਹਿਲਾਂ ਹੀ ਬਹੁਤ ਬਿਮਾਰ ਆ।
ਹੂੰ। ਹੂੰ।
ਜੇ ਉਹਨੂੰ ਇਹ ਗੱਲ ਦਾ ਪਤਾ ਲੱਗ ਗਿਆ, ਉਹ ਤਾਂ ਹੀ ਮਰ ਜੂਗੀ।
ਹੂੰ। ਮੇਰੇ ਕੋਲ ਤਾਂ ਕੋਈ ਗੱਲ ਨਹੀਂ ਨਾ ਕਰੀ।
ਹੂੰ। ਤਾਂ ਹੀ ਨਹੀਂ ਮੈਨੂੰ ਕੁਛ ਦੱਸਦੀ ਸੀ, ਮੈਥੋਂ ਲੁਕਾਉਂਦੀ ਹੈ ਗੱਲਾਂ। ਕਮਲੀਏ, ਮੈਂ ਤੇਰੀ ਮਾਂ ਆਂ। ਮੈਥੋਂ ਕੀ ਲੁਕਾਵੇਂਗੀ ਤੂੰ? ਚੱਲ ਪੁੱਛਦੀ ਹਾਂ।
ਬਸ ਤਾਈ, ਆਹੀ ਗੱਲ ਆ।
ਕੋਈ ਨਾ ਪੁੱਤ, ਮੈਂ ਜਾਨੀ ਆ, ਕਰਦੀ ਆ ਗੱਲ ਉਹਨਾਂ ਨਾਲ।
ਮੰਮੀ ਤੁਸੀਂ?
ਹਾਂ ਧੀਏ, ਮੈਂ
ਪਰ ਤੁਸੀਂ ਆਰਾਮ ਕਰ ਲੈਂਦੇ।
ਨਾਲੇ ਨਹੀਂ ਧੀਏ, ਮੈਂ ਤੇਰੀਆਂ ਸਾਰੀਆਂ ਗੱਲਾਂ ਸੁਣ ਲਈਆਂ, ਪਰ ਤੂੰ ਮੈਥੋਂ ਲੁਕਾਉਂਦੀ ਸੀ। ਹੈਂ, ਮੈਂ ਤੇਰਾ ਚਿਹਰਾ ਪੜ੍ਹ ਲੈਂਦੀ ਸੀ ਵੀ ਤੇਰੇ ਮੂੰਹ ਤੇ ਉਦਾਸੀ ਹੈ, ਮੈਨੂੰ ਪਤਾ ਤਾਂ ਲੱਗ ਗਿਆ ਸੀ। ਠੀਕ ਹੈ, ਅੱਜ ਵੀ ਸਾਰਾ ਕੁਝ ਤੇਰਾ, ਕੱਲ੍ਹ ਵੀ ਸਾਰਾ ਕੁਝ ਤੇਰਾ। ਮੈਂ ਕੀ ਕਰਨਾ ਹੈ ਧੀਏ? ਪਤਾ ਨਹੀਂ ਦੋ ਚੁੰਨੀਆਂ ਪਾੜੂੰ, ਪਤਾ ਨਹੀਂ ਨਾ।
ਮਾਂ, ਐ ਕਿਉਂ ਬੋਲੀ ਜਾਨੀ ਹੈ ਤੂੰ? ਮੈਂ ਤੇਰਾ ਇਲਾਜ ਕਰਾਉਂਗੀ, ਵਧੀਆ ਡਾਕਟਰ ਨੂੰ ਦਿਖਾਉਂਗੀ, ਠੀਕ ਹੋ ਜਾਏਂਗੀ।
ਨਹੀਂ ਧੀਏ, ਮੇਰੇ ਇਲਾਜ ਵਾਲੀਆਂ ਗੱਲਾਂ ਤੂੰ ਛੱਡ, ਠੀਕ ਹੈ? ਤੂੰ ਆਪਦੇ ਘਰੇ ਜਾ, ਨਾਲੇ ਕੱਲ੍ਹ ਤਾਂ ਤੂੰ ਵਿਆਹੀ ਹੈ, ਜਿੱਦੋਂ ਦਾ ਤੇਰਾ ਪਿਓ ਮੁੱਕਿਆ, ਮੈਂ ਤੈਨੂੰ ਮਸਾਂ ਪਾਲਿਆ ਚਾਵਾਂ ਲਾਡਾਂ ਨਾਲ। ਆ ਲੋਕ ਕੀ ਆਖਣਗੇ ਵੀ ਕੱਲ੍ਹ ਕੁੜੀ ਵਿਆਹੀ ਸੀ, ਅੱਜ ਘਰੇ ਬਿਠਾ ਲਈ। ਅਗਲਾ ਆਖੂਗਾ ਕੁੜੀ 'ਚ ਕਸੂਰ ਹੈ ਕੋਈ। ਤੂੰ ਪ੍ਰਾਹੁਣੇ ਨੂੰ ਫੋਨ ਕਰ, ਉਹਨੂੰ ਸੱਦ, ਮੈਂ ਉਹਨੂੰ ਆਪੇ ਸਮਝਾ ਦੂੰਗੀ, ਨਾਲੇ ਮੈਂ ਤੁਹਾਡੇ ਨਾਂ ਤੇ ਜ਼ਮੀਨ ਕਰਾ ਦੂੰ।
ਲੈ ਮਾਂ, ਉਹਨਾਂ ਨੇ ਮੇਰੇ ਨਾਲ ਥੋੜੀ ਵਿਆਹ ਕੀਤਾ ਹੈ, ਉਹਨਾਂ ਨੇ ਜ਼ਮੀਨ ਨਾਲ ਕੀਤਾ ਹੈ। ਨਾਲੇ ਮੈਂ ਤਾਈ ਨੂੰ ਪਹਿਲਾਂ ਵੀ ਕਹਿ ਕੇ ਹਟਿਆ ਵੀ ਮੈਂ ਨਹੀਂ ਇਹੋ ਜਿਹੇ ਲਾਲਚੀਆਂ ਕੋਲ ਜਾਣਾ। ਅੱਜ ਉਹ ਜ਼ਮੀਨ ਮੰਗ ਰਹੇ ਨੇ, ਕੱਲ੍ਹ ਨੂੰ ਉਹ ਘਰ ਮੰਗਣਗੇ, ਫਿਰ ਤੂੰ ਕਿੱਥੇ ਜਾਏਂਗੀ ਮਾਂ?
ਨਹੀਂ ਧੀਏ, ਜਿੰਨਾ ਚਿਰ ਮੈਂ ਬੈਠੀ ਹਾਂ ਓਨਾ ਚਿਰ ਘਰੇ ਬੈਠੀ ਹਾਂ, ਜ਼ਮੀਨ ਤੋਂ ਮੈਂ ਕੀ ਕਰਾਉਣਾ? ਤੂੰ ਸਿਆਣੀ ਬਣ, ਮੇਰੀ ਗੱਲ ਸੁਣ, ਧੀਆਂ ਘਰੇ ਨਹੀਂ ਬਹਿੰਦੀਆਂ ਹੁੰਦੀਆਂ। ਨਾਲੇ ਫਿਰ ਮੈਂ ਤਾਂ ਥੋੜਾ ਬਾਹਲਾ ਚਿਰਾਂ ਪੁੱਤ, ਤੇਰੇ ਕਿਹੜਾ ਭਰਾ ਏ ਕੋਈ ਵੀ ਤੈਨੂੰ ਇੱਥੇ ਬਿਠਾਈ ਰੱਖੂਗਾ? ਤੈਨੂੰ ਤਾਂ ਆਪਦੇ ਘਰੇ ਹੀ ਜਾਣਾ ਪਊ ਧੀਏ।
ਚੱਲ ਕੋਈ ਗੱਲ ਨਹੀਂ ਮਾਂ, ਕਰ ਦਿੰਦੀ ਆ ਫੋਨ ਮੈਂ।
ਫੋਨ ਕਰ ਤੂੰ ਪ੍ਰਾਹੁਣੇ ਨੂੰ, ਉਹਨੂੰ ਸੱਦ, ਮੈਂ ਆਪੇ ਸਮਝਾ ਦੂੰ। ਕੋਈ ਨਹੀਂ, ਸਿਆਣਾ ਹੈ, ਮੇਰੀ ਗੱਲ ਨੂੰ ਸਮਝ ਲੂਗਾ ਉਹ।
ਚੱਲ ਠੀਕ ਹੈ ਮਾਂ, ਕਰਦੀ ਆ ਫੋਨ।
ਆ ਜਾ, ਫੋਨ ਕਰ, ਮੈਂ ਵੀ ਪੈਣੀ ਆ।
ਚੱਲ ਮਾਂ, ਕਰਦੀ ਹਾਂ ਮੈਂ ਗੱਲ।
ਕਰ ਪੁੱਤ ਗੱਲ ਉਹਨਾਂ ਨਾਲ। ਕੁੜੇ ਭੈਣੇ।
ਹਾਂ ਭੈਣੇ।
ਤੂੰ ਉਹਨਾਂ ਨੂੰ ਜਾਣਦੀ ਨਹੀਂ ਸੀ?
ਜਾਣਦੀ।
ਕਿੱਡੀ ਵੱਡੀ ਠੱਗੀ ਮਰਵਾਤੀ ਫੇਰ ਮੇਰੇ ਨਾਲ ਤੈਂ। ਮੇਰੀ ਧੀ ਕੱਲੀ ਕੱਲੀ ਸੀ, ਡੋਬ ਕੇ ਰੱਖਤੀ।
ਮੈਂ ਤਾਂ ਕਹਿਣਗੇ ਸੁਖੀ ਵਸਣਗੇ ਇਹ, ਕੱਲੀ ਤੇਰੀ ਧੀ ਆ, ਕੱਲਾ ਪੁੱਤ ਆ, ਸੁਖੀ ਵਸਣਗੇ ਇਹ। ਹੈਂ, ਮੈਨੂੰ ਕੀ ਪਤਾ ਤੀ, ਇੰਨਾ ਨਹੀਂ ਤੀ ਭੈਣੇ ਤੈਨੂੰ ਪਤਾ ਵੀ ਇਹ ਇੰਨੇ ਲਾਲਚੀ ਨਿਕਲਣਗੇ। ਜੇ ਤੂੰ ਜ਼ਮੀਨ ਦੀ ਗੱਲ ਕਰਦੀ ਆ ਤਾਂ ਮੈਂ ਉਹਦੇ ਨਾਲ ਗੱਲ ਕਰਦੀ ਆ ਜ਼ਮੀਨ ਦੀ ਜਾ ਕੇ।
ਨਹੀਂ ਭੈਣੇ, ਤੈਂ ਉਹਨਾਂ ਨਾਲ ਕੋਈ ਗੱਲ ਨਹੀਂ ਕਰਨੀ। ਜੇ ਉਹ ਜ਼ਮੀਨ ਲੈ ਕੇ ਰਾਜੀ ਨੇ, ਮੇਰੀ ਧੀ ਨੂੰ ਖੁਸ਼ ਰੱਖਣਗੇ, ਤਾਂ ਮੇਰੀ ਧੀ ਦੀ ਜ਼ਮੀਨ ਮੈਂ ਆਪੇ ਉਹਨਾਂ ਨਾਲ ਗੱਲ ਕਰੂੰਗੀ।
ਚੰਗਾ ਭੈਣੇ, ਮੈਂ ਚੱਲਦੀ ਆ ਫਿਰ।
ਬਹਿ ਜਾ ਭੈਣੇ, ਚਾਹ ਮੰਗਾਉਣੀ ਆ ਮੈਂ।
ਕੋਈ ਨਾ, ਚਾਹ ਤਾਂ ਮੈਂ ਪੀ ਕੇ ਹੀ ਆਈ ਸੀ।
ਲੈ, ਮੈਨੂੰ ਕੀ ਪਤਾ ਸੀ ਉਹ ਇੰਨੇ ਲਾਲਚੀ ਨਿਕਲਣਗੇ। ਐਡੇ ਚਾਵਾਂ ਲਾਡਾਂ ਨਾਲ ਪਾਲੀ ਸੀ ਮੇਰੀ ਧੀ, ਕੀ ਪਤਾ ਸੀ ਜ਼ਮੀਨ ਦੇ ਲੋਭੀਆਂ ਨੂੰ ਇੰਨੇ ਤੰਗ ਕਰਨਗੇ ਮੇਰੀ ਧੀ ਨੂੰ। ਜੇ ਉਹਨਾਂ ਦੇ ਕੁੜੀ ਹੁੰਦੀ, ਉਹਨਾਂ ਨੂੰ ਫੇਰ ਪਤਾ ਲੱਗਦਾ ਵੀ ਧੀਆਂ ਦਾ ਕੀ ਦੁੱਖ ਹੁੰਦਾ। ਚੱਲ ਮਨਾ, ਪੁੱਛਦੀ ਹਾਂ ਜਾ ਕੇ।
ਹੈਲੋ ਦੀਪ। ਹਾਂ, ਆ ਗਿਆ ਟਿਕਾਣੇ ਹੁਣ? ਦੇਖ ਦੀਪ, ਮੇਰੀ ਮਾਂ ਬਹੁਤ ਬਿਮਾਰ ਆ।
ਫਿਰ ਮੈਂ ਕੀ ਕਰਾਂ?
ਤੂੰ ਤਾਂ ਕੁਛ ਨਹੀਂ ਕਰਨਾ, ਤੂੰ ਤਾਂ ਕਰ ਵੀ ਕੀ ਸਕਦਾ। ਪਰ ਨਾ ਜਿਹੜੀ ਗੱਲ ਤੁਸੀਂ ਕਹੀ ਸੀ ਜ਼ਮੀਨ ਵਾਲੀ, ਉਹ ਸਾਨੂੰ ਮਨਜ਼ੂਰ ਆ।
ਅੱਛਾ।
ਪਰ ਸਾਡੀ ਇੱਕ ਸ਼ਰਤ ਆ ਵੀ ਤੂੰ ਮੰਮੀ ਸਾਹਮਣੇ ਕੋਈ ਵੀ ਤਮਾਸ਼ਾ ਨਹੀਂ ਕਰੇਂਗਾ।
ਨਾ ਸਾਨੂੰ ਤਮਾਸ਼ਾ ਕਰਨ ਦੀ ਕੀ ਲੋੜ ਹੈ? ਸਾਨੂੰ ਜਿਹੜੀ ਚੀਜ਼ ਆ ਮਿਲ ਜੂ, ਤਮਾਸ਼ਾ ਕਾਹਦਾ ਕਰਨਾ?
ਬਸ ਠੀਕ ਆ, ਤੁਸੀਂ ਆ ਜਾਓ।
ਠੀਕ, ਕੋਈ ਗੱਲ ਨਹੀਂ, ਆ ਜਾਵਾਂਗੇ।
ਕਿੱਡੇ ਲਾਲਚੀ ਨੇ, ਜ਼ਮੀਨ ਦੇ ਨਾਂ ਨੂੰ ਭੱਜੇ ਆਉਣਗੇ। ਜੇ ਮੈਂ ਕਿਹਾ ਮੰਮੀ ਬਿਮਾਰ ਆ ਤਾਂ ਕਹਿੰਦਾ ਅਸੀਂ ਕੀ ਕਰੀਏ। ਕੋਈ ਨਾ, ਰੱਬ ਤਾਂ ਦੇਖਦਾ ਹੀ ਆ।
ਹੁਣ ਭੈਣੇ ਠੀਕ ਰਹਿੰਦੀ ਹੈ ਤੂੰ ਫਿਰ?
ਹਾਂ ਭੈਣ ਜੀ, ਠੀਕ ਹੀ ਆ ਬਸ।
ਦਵਾਈ ਦਵਾਈ ਕਿੱਥੇ ਚੱਲਦੀ ਹੈ ਫਿਰ ਹੁਣ?
ਦਵਾਈ ਤਾਂ ਚੱਲੀ ਜਾਂਦੀ ਹੈ ਭੈਣੇ, ਕਿਤੇ ਲੈ ਲੈਣੀ ਆ, ਕਿਤੇ ਨਾ।
ਅੱਛਾ।
ਬਸ ਟਾਈਮ ਪਾਸ ਜਿਹਾ ਹੋਈ ਜਾਂਦਾ।
ਦਵਾਈ ਦਵੂਈ ਲੈ ਲਿਆ ਕਰੋ।
ਦਵਾਈ ਤਾਂ ਲਈ ਜਾਂਦੀ ਆ ਭੈਣੇ। ਚੱਲ ਸਾਰੀਆਂ ਗੱਲਾਂ ਛੱਡੋ ਦੀਪ ਪੁੱਤ, ਜੇ ਸਾਨੂੰ ਜ਼ਮੀਨ ਦੀ ਕੋਈ ਗੱਲ ਸੀ ਤਾਂ ਪੁੱਤ ਮੈਨੂੰ ਵਿਆਹ ਵੇਲੇ ਦੱਸ ਦਿੰਦਾ ਤੂੰ। ਅੱਜ ਵੀ ਇਹਦੀ, ਕੱਲ ਵੀ ਇਹਦੀ ਜ਼ਮੀਨ। ਮੈਂ ਜ਼ਮੀਨ ਤੋਂ ਪੁੱਤ ਕੀ ਕਰਾਉਣਾ ਸੀ? ਜੇ ਜ਼ਮੀਨ ਦੇ ਕੇ ਮੇਰੀ ਧੀ ਸੁਖੀ ਰਹਿੰਦੀ ਹੈ ਤਾਂ ਆ ਲੈ ਪੁੱਤ।
ਆ ਜ਼ਮੀਨ ਦਾ ਕੀ ਲੋੜ ਦੇਵਾਂਗੇ, ਛੱਡੋ।
ਨਹੀਂ ਪੁੱਤ, ਇਹ ਜ਼ਮੀਨ ਦੇ ਕਾਗਜ਼ ਨੇ। ਘਰ ਜਿੰਨਾ ਚਿਰ ਮੈਂ ਬੈਠੀ ਹਾਂ ਠੀਕ ਹੈ, ਘਰ ਵੀ ਪੁੱਤ ਤੁਹਾਡਾ ਹੀ, ਪਰ ਹੁਣ ਮੇਰੀ ਧੀ ਨੂੰ ਖੁਸ਼ ਰੱਖੀ ਤੂੰ।
ਨਹੀਂ, ਜ਼ਮੀਨ ਦੀ ਤਾਂ ਕੀ ਲੋੜ ਸੀ ਭੈਣ ਜੀ, ਚੱਲ ਇਹ ਤਾਂ ਜਵਾਕਾਂ ਦੇ ਕੰਮ ਆਉਂਦੀ, ਆਪਾਂ ਨੂੰ ਤਾਂ ਚੱਲ ਜ਼ਮੀਨ ਤੋਂ ਕੀ ਲੈਣਾ ਸੀ। ਕੁਛ ਰੱਖਣ ਨੂੰ ਕੀ ਹੈ, ਇਹ ਤਾਂ ਮੇਰੀ ਧੀਆਂ ਵਾਂਗੂ ਆ। ਮੈਂ ਤਾਂ ਇਹਦੀ ਨੂੰਹ ਗੱਲ ਸਮਝਿਆ ਹੀ ਨਹੀਂ। ਇਹ ਤਾਂ ਜਵਾਕ ਆ, ਉਸ ਵਿੱਚ ਮਾੜੀ ਮੋਟੀ ਕੋਈ ਗੱਲਬਾਤ ਨੋਕ ਝੋਕ ਹੋ ਗਈ ਆ।
ਫਿਕਰ ਨਾ ਕਰੋ, ਕੋਈ ਗੱਲ ਨਹੀਂ।
ਉਹ ਦੀਪਾ ਪੂਰੇ ਕੰਮ ਗੱਲ ਆ ਤੂੰ।
ਦੇਖ ਲਾ ਮਾਂ, ਜ਼ਮੀਨ ਦੇ ਨਾਲ ਕਿੰਨਾ ਖੁਸ਼ ਹੋ ਰਹੇ ਨੇ। ਹਾਂ। ਹਜੇ ਕਹਿੰਦੇ ਅਸੀਂ ਤਾਂ ਜ਼ਮੀਨ ਬਾਰੇ ਕੁਝ ਕਿਹਾ ਹੀ ਨਹੀਂ ਹੈਗਾ।
ਤੂੰ ਖੁਸ਼ ਚਾਹੀਦੀ ਆ ਮੈਨੂੰ ਤਾਂ, ਮੈਂ ਕੀ ਕਰਾਂ ਜ਼ਮੀਨ ਤੋਂ।
ਆ ਚੈੱਕ ਕਰ ਲੈ।
ਹੁਣ ਕਰ ਦਿੰਦਾ ਚੈੱਕ।
ਹਾਂ, ਤੇ ਜਾਲੀ ਨਾ ਹੋਣ, ਬਹੁਤ ਕੁਝ ਚੱਲਦਾ ਹੁਣ ਅੱਜ ਕੱਲ੍ਹ, ਠੱਕੇ ਠੋਰੀ ਬਹੁਤ ਨੇ। ਦੇਖ ਲੈ, ਠੀਕ ਨੇ?
ਠੀਕ ਨੇ। ਨਾਲ ਤੂੰ ਹੁਣ ਜ਼ਿਆਦਾ ਨਾ ਕਹੀਂ ਹੁਣ, ਠੀਕ ਹੈ ਸਭ।
ਨਾ, ਮੈਂ ਤਾਂ ਕੀ ਕਹਿਣਾ, ਬਸ ਆ ਜਿਹੜੀ ਚੀਜ਼ ਤੈਨੂੰ ਮਿਲ ਗਈ, ਹੁਣ ਤੂੰ ਆਪਣਾ ਰਾਜੀ ਵੀ ਹੋ।
ਤੂੰ ਲੈ ਚੱਲ ਹੁਣ।
ਆਹੋ।
ਠੀਕ ਹੈ, ਜ਼ਮੀਨ ਆ ਗਈ।
ਚਲੋ।
ਚੱਲ ਪ੍ਰੀਤ, ਤਿਆਰ ਹੋ ਪੁੱਤ, ਫਿਰ ਕੋਈ ਗੱਲ ਨਹੀਂ।
ਬਸ ਮੰਮੀ, ਮੈਂ ਤਾਂ ਤਿਆਰ ਹੀ ਹਾਂ, ਚਲੋ।
ਚੰਗਾ ਦੀਪ ਪੁੱਤ, ਸਿਆਣਾ ਬਣ ਕੇ ਰਹੀਂ। ਦੇਖੀ ਮੇਰੇ ਪੁੱਤ, ਮੇਰੀ ਧੀ ਨੂੰ ਖੁਸ਼ ਰੱਖੀ।
ਨਾ ਕੋਈ ਨਾ ਮੰਮੀ, ਫੁੱਲਾਂ ਵਾਂਗ ਰੱਖਾਂਗੇ, ਕੋਈ ਗੱਲ ਨਹੀਂ, ਤੁਸੀਂ ਘਬਰਾਇਓ ਨਾ, ਬੇਫਿਕਰ ਰਹੋ।
ਲੈ ਹੁਣ ਅੱਜ ਸਾਡੀ ਰੱਬ ਦੀ ਤਾਂ ਧੀ ਹੈ, ਹੁਣ ਤਾਂ ਇਹ ਤਾਂ ਭੈਣੇ ਕੇਰਾ ਤਾਂ ਰੱਬ ਦੀ ਫਰਜ਼ ਨਿਭਾਤਾ, ਹੁਣ ਸਾਡਾ ਫਰਜ਼ ਆ ਅਸੀਂ ਆਪਣੀ ਧੀ ਨੂੰ, ਹਾਂ ਧੀ ਵਰਗੀ ਰੱਖੀਏ।
ਹੋਰ ਭੈਣੇ, ਮੈਂ ਤਾਂ ਜਿਹੜਾ ਕੁਝ ਹੈਗਾ ਸੀ ਤੁਹਾਨੂੰ ਦੇਤਾ।
ਹਾਂ, ਮੈਂ ਚੱਲ ਕੋਈ ਨਾ ਭੈਣੇ, ਤੇਰਾ ਜੀ ਜਦ ਜੀ ਕਰੂਗਾ ਕਰ ਆਪਣੀ ਧੀ ਨੂੰ ਮਿਲਦੀ ਆ ਕੇ, ਜੀ ਕਰੂ ਉੱਥੇ 10 ਦਿਨ ਰਹਿਣੇ ਤੇ ਰਹਿ ਪਈ, ਕੋਈ ਗੱਲ ਨਹੀਂ।
ਜੇ ਦਵਾਈ ਦੀ ਲੋੜ ਹੋਈ ਦੱਸ ਦਿਓ, ਅਸੀਂ ਆ ਜਾਂਗੇ ਆਪ ਹੀ ਦਵਾਈ ਦਵਾ।
ਹਾਂ।
ਕੋਈ ਨਹੀਂ ਪੁੱਤ, ਦਵਾਈ ਤਾਂ ਲਈ ਜਾਂਦੀ ਆ।
ਚੱਲ ਪ੍ਰੀਤ, ਫਿਰ ਹੋ ਤਿਆਰ।
ਬਸ ਜੀ, ਮੈਂ ਤਾਂ ਤਿਆਰ ਹੀ ਹਾਂ, ਚਲੋ।
ਚੰਗਾ ਧੀਏ, ਜਾ ਆਪਦੇ ਟਾਈਮ ਨਾਲ ਆਪਦੇ ਘਰੇ, ਚਿੰਤਾ ਨਾ ਕਰੀ, ਮੈਂ ਦਵਾਈ ਬੂਟੀ ਆਪੇ ਲੈ ਲਿਆ ਕਰੂੰ।
ਕੋਈ ਨਾ ਮਾਂ, ਤੂੰ 10 ਕੁ ਦਿਨ ਮੇਰੇ ਕੋਲ ਲਾ ਆਇਆ ਕਰ।
ਕੋਈ ਨਹੀਂ ਧੀਏ, ਕੇਰਾਂ ਤੂੰ ਜਾ, ਹਜੇ ਮੈਂ ਠੀਕ ਆ।
ਮੈਂ ਤਾਂ ਕਹਿੰਦੀ ਹਾਂ ਹੁਣੀ ਨਾਲ ਚੱਲ ਮਾਂ ਮੇਰੇ।
ਨਹੀਂ ਪੁੱਤ, ਧੀਆਂ ਦੇ ਬਾਰ ਮਾਵਾਂ ਨਹੀਂ ਵੇਂਦੀਆਂ ਹੁੰਦੀਆਂ।
ਨਹੀਂ ਆ ਤੇ ਨਾਲੇ ਚੱਲੋ ਜੀ।
ਨਹੀਂ ਪੁੱਤ, ਮੈਂ ਫੇਰ ਆਉਂਗੀ, ਹਜੇ ਮੈਂ ਠੀਕ ਆ।
ਨਾ ਕੋਈ ਨਾ, 5-4 ਦਿਨਾਂ ਨੂੰ ਆ ਜੂ, ਨਾਲੇ ਆਪਣੀ ਧੀ ਦਾ ਪਤਾ ਸੁਤਾ ਲੈ ਜੂ, ਕੋਈ ਗੱਲ ਨਹੀਂ।
ਹੋਰ ਚੰਗਾ ਪੁੱਤ,
ਹੋਰ ਚਲੋ।
ਚੰਗਾ ਮੰਮੀ।
ਚੰਗਾ ਪੁੱਤ।
ਚੰਗਾ ਜੀ। ਚੰਗਾ ਜੀ।
ਪੰਜ ਚਾਰ ਦਿਨ ਅਸੀਂ ਲਵਾਂਗੇ,
ਹਾਂ ਭੈਣੇ, ਨਾਲੇ ਆਉਂਗੀ ਭੈਣੇ।
ਨਾਲੇ ਪਤਾ ਸੁਤਾ ਲਿਆਵਾਂਗੇ। ਹਾਂ, ਤੇ ਕਹਿੰਦੇ ਕਿਵੇਂ ਰਹਿੰਦੇ ਨੇ, ਕਿਵੇਂ ਉਹਨਾਂ ਦੇ ਚਾਲ ਚੱਲਣ ਨੇ। ਅੱਛਾ, ਬਸ ਚਿੰਤਾ ਨਾ ਕਰੀ, ਚਿੰਤਾ ਨਾ ਹੁਣ ਤੂੰ ਕਰੀ, ਕੋਈ ਨਾ ਮੈਂ ਵੀ ਸਮਝਾਊਂ ਉਹਨਾਂ ਨੂੰ, ਠੀਕ ਹੈ?
ਚਾਰ ਚੱਲਣ ਤਾਂ ਭੈਣੇ ਦਿਸੀ ਜਾਂਦੇ ਨੇ, ਪਤਾ ਹੀ ਹੈ ਸੋਨੂੰ। ਹਾਂ ਭੈਣੇ, ਤੇਰਾ ਤਾਂ ਸਮਝਾ ਕੇ ਆਈ।
ਹਾਂ ਹਾਂ, ਤੇ ਉਹਦੀ ਤੂੰ ਹੁਣ ਬਸ ਆਪਦਾ ਸਰੀਰ ਦਾ ਧਿਆਨ ਰੱਖੀ।
ਕੋਈ ਨਹੀਂ ਭੈਣੇ।
ਆ ਜਾਓ ਬਾਈ ਨਾ ਭੈਣੇ। ਲੈ ਜੀ ਦੀਪ, ਤੁਸੀਂ ਉੱਥੇ ਬੈਠੇ, ਇੱਥੇ ਬਹਿ ਜਾਓ, ਮੈਂ ਚਾਹ ਦੀ ਘੁੱਟ ਲਿਆਉਂਗੀ।
ਅੰਦਰ ਬਹਿਨੇ ਨੇ।
ਅੰਦਰ ਆ ਜਾਓ, ਬਹਿ ਜਾਓ, ਚਾਹ ਦੀ ਘੁੱਟ ਕਰਦੀ ਹਾਂ ਮੈਂ। ਆ ਜਾਓ।
ਕੋਈ ਗੱਲ ਨਹੀਂ ਮੰਮੀ, ਤੁਸੀਂ ਬਹਿ ਜਾਓ, ਮੈਂ ਤੁਹਾਡੇ ਵਾਸਤੇ ਚਾਹ ਬਣਾ ਲਿਆਉਂਦੀ ਹਾਂ।
ਕੋਈ ਨਾ ਪੁੱਤ, ਮੈਂ ਬਣਾ ਲਿਆਉਣੀ ਹੈ ਚਾਹ, ਮੇਰੀ ਧੀ ਰਾਣੀ, ਬੈਠ ਤੁਸੀਂ ਆਰਾਮ ਕਰੋ। ਥੱਕ ਗਏ ਹੋਵੋਗੇ ਤਾਂ ਲੈ ਆਪਾਂ। ਮੈਂ ਪਿਲਾਉਂਦੀ ਨੀ ਮਹਾਰਾਣੀ ਨੂੰ ਚਾਹ, ਬੜੇ ਮੇਰੇ ਤੇ ਆਰਡਰ ਕਰਦੀ ਸੀ, ਮੈਂ ਨਾ ਦਿੰਦੀ ਇਹਨੂੰ ਬੜੀਆਂ ਨਗੌਰੀ ਨੂੰ ਚਾਹਾਂ ਪਿਲਾ ਪਿਲਾ ਕੇ। ਲੈ ਹੁਣ ਮੈਂ ਕੀ ਲੈਣਾ, ਜ਼ਮੀਨ ਹੋ ਗਈ ਸਾਡੀ।
ਕਿੰਨੀਆਂ ਦਾਤ ਨੂੰ ਦਿੱਤੀਆਂ ਨੇ, ਮੈਂ ਕੱਪ ਦੀ ਨਿਸ਼ਾਨੀ ਰੱਖੂ।
ਹੁਣ ਤਾਂ ਖੁਸ਼ ਹੋ ਤੁਸੀਂ, ਜ਼ਮੀਨ ਮਿਲ ਗਈ ਤੁਹਾਨੂੰ।
ਮੈਂ ਤਾਂ ਜ਼ਮੀਨ ਦੀ ਪਹਿਲਾਂ
ਲੈ ਪੁੱਤ, ਚਾਹ ਪੀ ਲੋ। ਲੈ ਤਾਂ ਪੀ ਆਈ ਆਪਣੀ ਉੱਥੇ ਬੈਠ ਕੇ, ਤੁਸੀਂ ਵੀ ਲਓ।
ਲਵਪ੍ਰੀਤ, ਮੈਂ ਜਾ ਕੇ ਮਾੜਾ ਆਰਾਮ ਕਰਦਾ ਹਾਂ।
ਠੀਕ ਹੈ ਜੀ, ਪੈ ਜਾਓ ਤੁਸੀਂ।
ਪ੍ਰੀਤਾ, ਬੇਬੇ।
ਜੀ, ਕੀ ਹੋ ਗਿਆ ਜੀ? ਬੇਬੇ!
ਹਾਂ।
ਹਾਂ, ਇਹਨਾਂ ਨੂੰ ਪਤਾ ਨਹੀਂ ਕੀ ਹੋ ਗਿਆ।
ਹੈਂ?
ਜੀ।
ਕੀ ਹੋ ਗਿਆ?
ਜੀ, ਇਹਨਾਂ ਨੂੰ ਫਟਾਫਟ ਹਸਪਤਾਲ ਲੈ ਕੇ ਜਾਓ।
ਹਾਂ।
ਜੀ।
ਬਸ ਧੀਏ, ਟੈਨਸ਼ਨ ਨਾ ਲੈ, ਕੋਈ ਨਹੀਂ, ਠੀਕ ਕਰੂਗਾ ਪ੍ਰਮਾਤਮਾ। ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰ।
ਸਰ, ਕਿਵੇਂ ਨੇ ਹੁਣ?
ਹੁਣ ਤਾਂ ਠੀਕ ਨੇ ਜੀ। ਉਹ ਖਾਧਾ ਪੀਤਾ ਕੀ ਦੀ?
ਖਾਧਾ ਪੀਤਾ ਤਾਂ ਜੀ, ਚਾਹ ਹੀ ਪੀਤੀ ਸੀ ਬਸ।
ਸਾਰੇ ਉਹਦੇ ਸਰੀਰ ਦੇ ਵਿੱਚ ਜ਼ਹਿਰ ਫੈਲਿਆ ਪਿਆ ਸੀ। ਬਾਕੀ ਉਹ ਡਾਕਟਰ ਚੈੱਕ ਕਰ ਰਹੇ ਨੇ।
ਜ਼ਹਿਰ? ਜ਼ਹਿਰ? ਜ਼ਹਿਰ?
ਹੈਂ?
ਬੇਬੇ, ਉਹਨਾਂ ਨੇ ਕੱਲੀ ਚਾਹ ਪੀਤੀ ਸੀ ਤੇ ਚਾਹ 'ਚ ਜ਼ਹਿਰ ਕਿਵੇਂ ਆ ਗਿਆ?
ਹਾਂ। ਚਾਹ ਮੈਂ ਜਿਹੜੀ ਚਾਹ ਤੈਨੂੰ ਦਿੱਤੀ ਸੀ, ਉਹ ਇਹ ਤਾਂ ਨਹੀਂ ਪੀ ਗਿਆ ਕਿਤੇ?
ਹੈਂ?
ਤੂੰ ਮੈਨੂੰ ਜ਼ਹਿਰ ਪਾ ਕੇ?
ਤੈਂ? ਮੇਰੀ ਧੀ ਨੂੰ ਚਾਹ?
ਮੈਂ ਤਾਂ ਇਹਨੂੰ ਦਿੱਤੀ ਸੀ।
ਪਰ ਬੇਬੇ, ਮੈਂ ਤੇਰਾ ਕੀ ਮਾੜਾ ਕਰਤਾ ਸੀ ਜਿਹੜਾ ਤੂੰ ਮੈਨੂੰ ਜ਼ਹਿਰ ਪਾ ਕੇ ਦਿੱਤਾ?
ਹਾਏ ਹਾਏ, ਨੀ ਪਾਪਣੇ, ਨੀ ਪਾਪਣੇ, ਤੈਂ ਐਡਾ ਜ਼ੁਲਮ ਕੀਤਾ।
ਮੈਨੂੰ ਕੀ ਪਤਾ ਸੀ ਵੀ ਮੇਰੇ ਪੁੱਤ ਪੀ ਜਾਊ।
ਹਾਏ ਰੱਬਾ।
ਦੇਖ ਲੈ ਬੇਬੇ, ਅੱਜ ਤੇਰੀ ਗਲਤੀ ਦੀ ਵਜ੍ਹਾ ਨਾਲ ਉਹਨਾਂ ਦੀ ਜਾਨ ਵੀ ਜਾ ਸਕਦੀ ਸੀ।
ਉਹ ਤਾਂ ਠੀਕ ਆ, ਠੀਕ ਆ ਮੇਰਾ ਪੁੱਤ।
ਨਾ ਤੂੰ ਜ਼ਮੀਨ ਦੀ ਖਾਤਰ ਤੂੰ ਮੇਰੀ ਧੀ ਨੂੰ ਜ਼ਹਿਰ ਵੀ ਪਾਤੀ। ਨਹੀਂ ਹੁਣ ਤਾਂ ਪਾਪਣੇ ਮੈਂ ਤੈਨੂੰ ਜ਼ਮੀਨ ਵੀ ਦੇਤੀ ਸੀ।
ਮੈਨੂੰ ਤਾਂ ਪਤਾ
ਹੁਣ ਮੇਰੀ ਧੀ ਤੋਂ ਕੀ ਮੰਗਦੀ ਸੀ?
ਵੀ।
ਪਰ ਬੇਬੇ, ਇਹ ਤਾਂ ਸਾਰਾ ਕੰਮ ਉਲਟ ਹੀ ਹੋ ਗਿਆ। ਦੇਖ ਲਾ, ਤੇਰੇ ਪੁੱਤ ਤੇ ਹੀ ਪੈ ਗਿਆ ਤੇਰਾ ਕੀਤਾ ਕਰਾਇਆ।
ਹੈ, ਮੈਂ ਤਾਂ ਇੱਡਾ ਵੱਡਾ ਕੰਮ ਕਰ ਬੈਠੀ ਸੀ। ਭੈਣ ਜੀ, ਸਾਨੂੰ ਨਹੀਂ ਲੋੜ ਤੁਹਾਡੀ ਜ਼ਮੀਨ ਦੀ, ਆਪਦੇ ਕਾਗਜ਼ ਲੈ ਜਾਓ। ਸਾਨੂੰ ਤਾਂ ਦੇਖ ਮੇਰਾ ਪੁੱਤ ਜਿਉਂਦਾ, ਹੁਣ ਮੈਨੂੰ ਕੋਈ ਜ਼ਮੀਨ ਦੀ ਲੋੜ ਨਹੀਂ ਹੈਗੀ। ਸਾਡੇ ਜਵਾਕ ਰਾਜੀ ਰਹਿਣ, ਆਪਦੀ ਜ਼ਮੀਨ ਲੈ ਜਾਓ।
ਨਹੀਂ, ਮੈਂ ਭੈਣੇ ਜ਼ਮੀਨ ਕੀ ਕਰਨੀ ਐ? ਮੇਰੀ ਧੀ ਦੀ ਜ਼ਮੀਨ ਮੈਂ ਧੀ ਨੂੰ ਦੇਤੀ, ਪਰ ਮੈਨੂੰ ਕੀ ਪਤਾ ਸੀ ਤੂੰ ਮੇਰੀ ਧੀ ਦੀ ਬੈਰਨ ਬਣ ਜਾਏਂਗੀ।
ਮੈਨੂੰ ਕੀ ਪਤਾ ਸੀ ਭੈਣ ਜੀ। ਮੈਂ ਕਿਆ ਬਾਹਰ ਲਮਾਣ ਗਈ, ਮੈਨੂੰ ਤਾਂ ਇਹ ਤੇ ਫਿਰ ਹੁਣ ਜ਼ਿਆਦਾ ਲੜਦੇ ਨੇ ਰੋਜ਼, ਇਹਨਾਂ ਦੇ ਕਲੇਸ਼ ਹੁੰਦਾ ਸੀ।
ਬਸ ਬੇਬੇ, ਕਮ ਤੋਂ ਕਮ ਹੁਣ ਤਾਂ ਗਲਤੀ ਮੰਨ ਲਾ।
ਚੱਲ ਭੈਣ ਜੀ, ਮੈਨੂੰ ਮਾਫ ਕਰੋ। ਹੈ, ਚੱਕੋ ਆਪਦੀ ਜ਼ਮੀਨ, ਮੇਰਾ ਪੁੱਤ ਰਾਜੀ ਚਾਹੀਦਾ।
ਦੇਖ ਮੇਰਾ ਪੁੱਤ।
ਹਾਂ ਮੈਂ।
ਹੁਣ ਪ੍ਰਮਾਤਮਾ ਨੇ ਤੇਰੀ ਸੁਣ ਲਈ, ਤੂੰ ਅਗਲੇ ਪਾਰੋਂ ਬਚਿਆ। ਮੇਰਾ ਪੁੱਤ, ਸਿਆਣਾ ਬਣ ਕੇ ਰਹੀਂ। ਦੇਖ, ਜਿਹੜਾ ਕੁਛ ਮੇਰੇ ਕੋਲੇ ਸੀ ਉਹ ਤੁਹਾਡਾ ਹੀ ਹੈ ਪੁੱਤ। ਮੈਂ ਤੈਨੂੰ ਧੀ ਦੇ ਕੇ ਪੁੱਤ ਬਣਾਇਆ, ਤੂੰ ਮੈਨੂੰ ਕੋਈ ਓਪਰਾ ਨਹੀਂ ਹੈਗਾ, ਮੈਨੂੰ ਆਪਦੇ ਪੁੱਤਾਂ ਤੋਂ ਵੱਧ ਕੇ ਹੈ ਤੂੰ। ਸਿਆਣਾ ਬਣ ਕੇ ਮੇਰਾ ਪੁੱਤ।
ਠੀਕ ਆ।
ਕੋਈ ਨਾ ਭੈਣ ਜੀ, ਚੱਲ ਗਲਤੀਆਂ ਤਾਂ ਬਸ ਇਹੀ ਜਿਹੀਆਂ ਕੋਈ ਮਾੜੀ ਸਾਡੀ ਉੱਠਦੀ ਹੁੰਦੀ ਹੈ ਗਲਤੀਆਂ, ਬਸ ਇਹੋ ਜਿਹਾ ਕੁਛ ਹੋਇਆ।
ਤੂੰ ਵੀ।
ਪਹਿਲਾਂ ਕੁੜੀ ਬਾਗੀ ਘਰੋਂ, ਹੁਣ ਆ ਮੁਆਈ ਨਹੀਂ ਪਤਾ ਲੱਗਦਾ ਵੀ ਉਹਨੂੰ ਕਰਨਾ, ਉਹ ਮਤਲਬ ਹੋ ਗਿਆ ਆਪਦੇ ਤੇ ਹੀ।
ਹੋਇਆ ਨਹੀਂ ਸੀ ਬੇਬੇ।
ਉਹ ਤਾਂ ਕਰਿਆ ਸੀ ਜੀ ਜਾਣ
ਤੁਸੀਂ ਕੀਤਾ ਸੀਗਾ।
ਫਿਰ ਹੁਣ ਚੱਲ ਗਲਤੀਆਂ ਤਾਂ ਸਾਰਿਆਂ ਤੋਂ ਹੀ ਹੋ ਜਾਂਦੀਆਂ ਨੇ।
ਚੱਲ ਪ੍ਰੀਤ, ਹੁਣ ਮਾਫ ਕਰ ਦੇ, ਚੱਲ ਅੱਗੇ ਤੋਂ ਬਾਅਦ ਇਹ ਕੰਮ ਨਹੀਂ ਹੁੰਦੇ, ਠੀਕ ਆ? ਮੈਂ ਤੇਰੇ ਨਾਲ ਆ ਹੁਣ।
ਕੋਈ ਨਾ ਜੀ।
ਹੂੰ।
ਮੈਂ ਤਾਂ ਮਾਫ ਹੀ ਕੀਤਾ ਹੋਇਆ ਤੁਹਾਨੂੰ।
ਤੈਂ ਮੇਰੀ ਜਾਨ ਬਚਾਈ ਹੈ, ਮੈਂ ਤਾਂ ਤੇਰੇ ਬਾਰੇ ਬੁਰਾ ਸੋਚਦਾ ਸੀ, ਤਾਂ ਫਿਰ ਵੀ ਮੇਰੀ ਜਾਨ ਬਚਾ ਲਈ।
ਚੱਲ ਪੁੱਤ।
ਕੋਈ ਨਾ ਪੁੱਤ, ਆਪਦੇ ਘਰੇ ਹੁਣ ਰਾਜੀ ਰਹੋ, ਦੇਖੋ।
ਉਹਨੂੰ ਭੁੱਲਿਆ ਨਾ ਕਹੀਏ।
ਸਾਡੇ ਤਾਂ
ਆ ਜਿਹੜਾ ਰਾਹ ਪੈ ਜੇ।
ਜਿਹੜਾ ਸ਼ਾਮ ਨੂੰ ਪੁੱਤੇ ਘਰ ਆ ਜੇ। ਚੱਲ ਹੁਣ ਤੁਸੀਂ ਆਪਦੇ ਘਰੇ ਰਾਜੀ ਖੁਸ਼ੀ ਰਹੋ, ਠੀਕ ਹੈ?
ਠੀਕ ਆ।
ਮੈਂ ਜਾਨੀ ਆ ਹੁਣ।
ਠੀਕ ਹੈ ਜੀ।
ਮੇਰਾ ਟਾਈਮ ਹੋਇਆ ਪਿਆ ਪੁੱਤ, ਮੈਂ ਫੇਰ ਗੇੜਾ ਮਾਰੂੰ।
ਨਹੀਂ, ਰਹੋ ਤੁਸੀਂ।
ਤੁਸੀਂ ਆ ਜਿਓ।
ਰਹੋ ਤੁਸੀਂ 5-4 ਦਿਨ।
ਕੋਈ ਨਹੀਂ ਪੁੱਤ, ਹਜੇ ਮੈਂ ਠੀਕ ਆ, ਮੈਂ ਹੁਣ ਕੇਰਾਂ ਜਾਨੀ ਆ, ਫਿਰ ਤੁਸੀਂ ਆ ਜਿਓ।
ਠੀਕ ਹੈ।
ਚੰਗਾ ਮੇਰਾ ਪੁੱਤ।
ਕੋਈ ਨਾ ਭੈਣ ਜੀ, ਮੈਂ ਭੇਜ ਦੂੰ, ਲੈ ਜਾਣਗੇ।
ਚੰਗਾ।
ਹਾਂ, ਚੰਗਾ।